ਵੱਖ-ਵੱਖ ਸ਼ਹਿਰਾਂ ਵਿੱਚ ਸਰਕਾਰੀ ਅਦਾਰਿਆਂ ਵਿੱਚ ਨੌਕਰੀਆਂ ਕਰ ਰਹੀ ਅੰਤਰਰਾਸ਼ਟਰੀ ਅਤੇ ਰਾਸ਼ਟਰੀ ਬਾਸਕਟਬਾਲ ਖਿਡਾਰਨਾਂ ਨੇ ਆਪਣੇ ਮਰਹੂਮ ਕੋਚ ਨੂੰ ਬਾਸਕਟਬਾਲ ਦੇ ਗਰਾਊਂਡ ਉੱਤੇ ਸ਼ਰਧਾਂਜਲੀ ਭੇਂਟ ਕੀਤੀ। ਤੁਹਾਨੂੰ ਦੱਸ ਦਿੰਦੇ ਹਾਂ ਕਿ ਪਿਛਲੇ ਸਾਲ ਅਚਾਨਕ ਅਕਾਲ ਚਲਾਣਾ ਕਰ ਗਏ ਬਾਸਕਟਬਾਲ ਕੋਚ ਦਵਿੰਦਰ ਕੁਮਾਰ ਉਰਫ ਘੁੱਗੀ ਦੀ ਯਾਦ ਦੇ ਵਿੱਚ ਸਾਬਕਾ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਪੱਧਰ ਦੀਆਂ ਬਾਸਕਟਬਾਲ ਖਿਡਾਰਨਾਂ ਦੇ ਵੱਲੋਂ ਪਹਿਲਾ ਬਾਸਕਟ ਟੂਰਨਾਮੈਂਟ ਸਥਾਨਕ ਸਰਕਾਰੀ girls senior secondary school Gurdaspur ਵਿਖੇ ਕਰਵਾਇਆ ਗਿਆ, ਜਿਸ ਵਿੱਚ ਛੇ ਟੀਮਾਂ ਨੇ ਭਾਗ ਲਿਆ। ਉੱਥੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਪੁਰਾਣੀਆਂ ਯਾਦਾਂ ਨੂੰ ਸਾਂਝਾ ਕਰਦਿਆਂ ਹੋਇਆਂ ਉਹਨਾਂ ਦੀ ਪਤਨੀ ਨੇ ਕਿਹਾ ਕਿ ਮੈਨੂੰ ਅੱਜ ਆਪਣੇ ਘਰ ਵਾਲੇ ਤੇ ਮਾਣ ਹੈ, ਜੋ ਅੱਜ ਦੁਨੀਆ ਵਿੱਚ ਨਹੀਂ ਹਨ, ਪਰ ਇਹਨਾਂ ਲੜਕੀਆਂ ਨੇ ਜੋ ਅੱਜ ਕੀਤਾ ਹੈ ਤਾਂ ਇਸ ਤੋਂ ਪਤਾ ਲੱਗਦਾ ਹੈ ਕਿ ਮੇਰੇ ਘਰ ਵਾਲੇ ਇੱਕ ਬਹੁਤ ਵਧੀਆ ਕੰਮ ਕੀਤਾ ਸੀ। ਉਹਨਾਂ ਦੀ ਮੌਤ ਤੋਂ ਬਾਅਦ ਵੀ ਉਹਨਾਂ ਦੇ ਚੰਗੇ ਪਲ ਅੱਜ ਵੀ ਇਸ ਗਰਾਊਂਡ ਵਿੱਚ ਝਲਕਦੇ ਮੈਨੂੰ ਦਿਖ ਰਹੇ ਹਨ।
ਸਾਡੇ ਉਹ ਮਹਾਨ ਕੋਚ ਦਵਿੰਦਰ ਜੀ, ਜਿਨ੍ਹਾਂ ਨੇ ਨੈਸ਼ਨਲ ਇੰਟਰਨੈਸ਼ਨਲ ਪੱਧਰ ਦੇ ਬਹੁਤ ਸਾਰੇ ਖਿਡਾਰੀ ਪੈਦਾ ਕੀਤੇ, ਪਿਛਲੇ ਸਾਲ ਉਹਨਾਂ ਦੀ ਅਚਾਨਕ ਮ੍ਰਿਤੂ ਹੋ ਗਈ ਸੀ। ਉਹਨਾਂ ਦੀ ਯਾਦ 'ਚ ਉਹਨਾਂ ਦੇ ਜਿਹੜੇ ਖਿਡਾਰਨਾਂ ਨੇ, ਜਿਨ੍ਹਾਂ ਨੇ ਵੱਖ-ਵੱਖ ਖੇਤਰ 'ਚ ਜਿਹੜੀਆਂ ਮੱਲਾਂ ਮਾਰੀਆਂ, ਅੱਜ ਆਪਣੇ ਆਪਣੇ ਤੌਰ ਤੇ ਆਪਣੇ ਪਰਿਵਾਰਾਂ 'ਚ ਵਧੀਆ ਢੰਗ ਨਾਲ ਸੈੱਟ ਨੇ, ਉਹਨਾਂ ਨੇ ਇੱਕ ਇਹ ਉਪਰਾਲਾ ਕੀਤਾ ਕਿ ਉਹਨਾਂ ਦੀ ਯਾਦ ਵਿੱਚ ਇਹ ਟੂਰਨਾਮੈਂਟ ਕਰਾਇਆ ਜਾਵੇ। ਇਹ ਟੂਰਨਾਮੈਂਟ ਪਹਿਲਾ ਟੂਰਨਾਮੈਂਟ ਹੈ। ਇਹਦੇ ਵਿੱਚ ਮੈਂ ਦੇਖ ਰਿਹਾ ਕਿ ਜਿੱਥੇ ਇਹ ਜਿਹੜੀਆਂ ਖਿਡਾਰਨਾਂ ਨੇ, ਜਿਹੜੀਆਂ ਆਪਣੇ ਸਮੇਂ ਦੀਆਂ ਬਹੁਤ ਵੱਡੀਆਂ ਨੈਸ਼ਨਲ ਇੰਟਰਨੈਸ਼ਨਲ ਪੱਧਰ ਦੀਆਂ ਰਹੀਆਂ ਨੇ, ਅੱਜ ਇੱਥੇ ਇਕੱਠੀਆਂ ਹੋਈਆਂ ਨੇ, ਆਪਣੇ ਕੋਚ ਨੂੰ ਸ਼ਰਧਾਂਜਲੀ ਦੇਣ ਵਾਸਤੇ ਇਕੱਠੀਆਂ ਹੋਈਆਂ ਨੇ, ਕਿਉਂਕਿ ਅਚਾਨਕ ਮ੍ਰਿਤੂ ਸਮੇਂ ਬਹੁਤ ਸਾਰੀਆਂ ਇਕੱਠੇ ਨਹੀਂ ਹੋ ਸਕੀਆਂ, ਪਰ ਅੱਜ ਇਕੱਠੇ ਹੋ ਕੇ ਉਹਨਾਂ ਨੂੰ ਸ਼ਰਧਾਂਜਲੀ ਦੇ ਰਹੇ ਨੇ। ਤੇ ਨਾਲ ਹੀ ਇੱਕ ਗੁਰਦਾਸਪੁਰ ਦੀ ਜਿਹੜੀ ਬਾਸਕਟਬਾਲ ਸੀ, ਉਹਦੀ ਇੱਕ ਰਵਾਇਤ ਸੀ ਕਿ ਦੇਸ਼ ਦਾ ਕੋਈ ਵੀ ਟੂਰਨਾਮੈਂਟ ਇਹ ਜਾਂ ਪੰਜਾਬ ਦੀ ਜਿਹੜੀ ਟੀਮ ਸੀ, ਉਹਦੇ ਵਿੱਚ ਪਚੱਤਰ ਪਰਸੈਂਟ ਕੋਟਾ ਜਿਹੜਾ ਉਹ ਗੁਰਦਾਸਪੁਰ ਦਾ ਹੁੰਦਾ ਸੀ ਤੇ ਹਰ ਮੈਚ ਜਿਹੜੀਆਂ ਟੀਮਾਂ ਜਿੱਤਦੀਆਂ ਰਹੀਆਂ ਨੇ। ਤੇ ਅੱਜ ਉਹੀ ਮੈਂ ਤਾਜ਼ਾ ਯਾਦ ਜਿਹੜੀ ਉਹ ਤਾਜ਼ਾ ਹੋ ਰਹੀ ਹੈ। ਮੈਂ ਜਿੱਥੇ ਇਹਨਾਂ ਪ੍ਰਬੰਧਕਾਂ ਨੂੰ ਵਧਾਈ ਦਿੰਦਾ, ਉੱਥੇ ਮੈਂ ਆਸ ਵੀ ਕਰਦਾ ਕਿ ਗੁਰਦਾਸਪੁਰ ਦੀ ਜਿਹੜੀ ਬਾਸਕਟਬਾਲ ਹੈ ਉਹ ਮੁੜ ਆਪਣੀਆਂ ਲੀਹਾਂ ਤੇ ਰਹੇਗੀ। ਇਹ ਇਕੱਲਾ ਉਹਨਾਂ ਦੀ ਯਾਦ ਲਈ ਟੂਰਨਾਮੈਂਟ ਨਹੀਂ, ਇਹ ਇੱਕ ਗੁਰਦਾਸਪੁਰ ਦੀ ਬਾਸਕਟਬਾਲ ਨੂੰ ਮੁੜ ਜਿਉਂਦਾ ਕਰਨ ਦਾ ਇੱਕ ਉਪਰਾਲਾ ਹੈ। ਮੈਂ ਆਪਣੇ ਵੱਲੋਂ ਤੇ ਆਪਣੇ ਉਸ ਸਾਥੀ ਵੱਲੋਂ, ਇਹਨਾਂ ਬੇਟੀਆਂ ਵੱਲੋਂ ਉਸ ਵਿਛੜੀ ਰੂਹ ਨੂੰ ਸ਼ਰਧਾਂਜਲੀ ਦਿੰਦੇ ਹੋਏ ਅਸੀਂ ਇਹੀ ਇੱਕ ਪ੍ਰਣ ਕਰਦੇ ਹਾਂ ਕਿ ਉਹਨਾਂ ਦੇ ਜਿਹੜੇ ਕੀਤੇ ਕੰਮ ਨੇ ਉਹਨਾਂ ਨੂੰ ਅੱਗੇ ਵਧਾਵਾਂਗੇ ਤੇ ਉਹ ਦਿਨ ਦੂਰ ਨਹੀਂ ਜਦੋਂ ਗੁਰਦਾਸਪੁਰ ਦੀ ਜਿਹੜੀ ਬਾਸਕਟਬਾਲ ਹੈ ਉਹ ਹੋਰ ਅੱਗੇ ਵਧੇਗੀ। ਹਰ ਮੈਚ ਦੇ ਵਿੱਚ ਉਹਨਾਂ ਦਾ ਚਿਹਰਾ ਜਿਹੜਾ ਉਹ ਲੋਕਾਂ 'ਚ ਨਜ਼ਰ ਆਏਗਾ ਤੇ ਗੁਰਦਾਸਪੁਰ ਦੀ ਬਾਸਕਟਬਾਲ ਅੱਗੇ ਵਧੇਗੀ।
ਮੇਰਾ ਨਾਮ ਕਿਰਨ ਹੈ। ਮੇਰੇ ਹਸਬੈਂਡ ਸ਼੍ਰੀ ਦਵਿੰਦਰ ਕੁਮਾਰ ਕੋਚ ਹੈ। ਉਹਨਾਂ ਦੀ ਯਾਦ ਜਦੋਂ ਲੜਕੀਆਂ ਜਿਹੜਾ ਸਟੈਪ ਪੁੱਟਿਆ, ਮੈਨੂੰ ਬੜੀ ਖੁਸ਼ੀ ਹੋਈ ਹੈ।
ਇਸ ਵਾਸਤੇ ਮੈਂ ਬੱਚਿਆਂ ਨੂੰ ਸਾਰਿਆਂ ਦਾ ਧੰਨਵਾਦ ਕਰਦੀ
ਲੱਗਦਾ ਵਧੀਆ ਉਪਰਾਲਾ ਕੀਤਾ ਗਿਆ ਸਾਰਿਆਂ
ਹਾਂ। ਵਧੀਆ ਵਧੀਆ, ਬਹੁਤ ਵਧੀਆ ਕਰਿਆ, ਬੜੀ ਖੁਸ਼ੀ ਹੈ।
ਕੀ ਕਹਿਣਾ ਚਾਹੁੰਦੇ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਬੱਚਿਆਂ ਦੇ ਨਾਲ ਹੈ, ਮੇਰਾ ਵੀ ਆਸ਼ੀਰਵਾਦ ਮਤਲਬ ਬੱਚਿਆਂ ਦੇ ਨਾਲ ਹੀ ਹੈ, ਸਰ ਦਾ ਵੀ ਨਾਲ ਹੀ ਹੈ।
ਮੇਰਾ ਨਾਮ ਸਾਵਲੀ ਆ ਤੇ ਅਸੀਂ ਦਵਿੰਦਰ ਸਰ ਦੀ ਯਾਦ ਵਿੱਚ ਟੂਰਨਾਮੈਂਟ ਕਰਵਾ ਰਹੇ ਹਾਂ ਤਾਂ ਕਿ ਉਹਨਾਂ ਦੀ ਯਾਦ ਜਿਹੜੀ ਹਮੇਸ਼ਾ ਤਾਜ਼ਾ ਰਹੇ ਔਰ ਬੱਚਿਆਂ ਨੂੰ ਵੀ ਇੱਕ ਚੰਗਾ ਉਪਰਾਲਾ ਮਿਲੇ ਤੇ ਜਿਹੜੀ ਉਹ ਮਿਹਨਤ ਕਰਦੀ ਆ ਸਾਰਿਆਂ ਨੂੰ ਨਜ਼ਰ ਆਏ। ਔਰ ਮੇਰੇ ਸੀਨੀਅਰ ਜਿਹੜੇ ਆਏ ਆ, ਉਹਨਾਂ ਸਾਰਿਆਂ ਨੇ ਬੜਾ ਜ਼ਿਆਦਾ ਯੋਗਦਾਨ ਪਾਇਆ ਵਾ ਔਰ ਮੈਂ ਆਪਣੇ ਸੀਨੀਅਰ ਦਾ ਬਹੁਤ ਜ਼ਿਆਦਾ thanks ਕਰਦੀ ਹਾਂ ਕਿ ਉਹਨਾਂ ਨੇ ਜਿਹੜਾ ਸਾਡਾ ਇਹ ਉਪਰਾਲਾ ਆ, ਉਹਨਾਂ ਨੂੰ ਵਧਾਉਣ ਵਿੱਚ ਪੂਰੀ ਆਪਣੀ ਮਿਹਨਤ ਜਿਹੜੀ ਕੀਤੀ ਆ ਤੇ ਮੈਨੂੰ ਬਹੁਤ ਖੁਸ਼ੀ ਆ।
ਕਿੱਦਾਂ ਦਾ ਲੱਗ ਰਿਹਾ ਅੱਜ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ, ਬਹੁਤ ਪ੍ਰਾਊਡ ਮਹਿਸੂਸ ਹੋ ਰਿਹਾ ਹੈ ਕਿ ਮੇਰੇ ਸਾਰੇ ਸੀਨੀਅਰ ਆਏ ਆ ਤੇ ਮੇਰਾ ਪੂਰਾ ਸਾਥ ਦਿੱਤਾ ਆ। ਅਰੁਣਾ ਤੇ ਮੈਂ, ਅਸੀਂ ਦੋਨਾਂ ਨੇ ਸਟੈਪ ਚੁੱਕਿਆ ਤੇ ਜਿਨ੍ਹਾਂ ਨੇ ਹ- ਇਹਨੂੰ ਅੱਗੇ ਵਧਾਉਣ ਵਿੱਚ ਮੇਰੇ ਸਾਰੇ ਸੀਨੀਅਰ ਦਾ, ਜੂਨੀਅਰ ਦਾ, ਸਾਰਿਆਂ ਦਾ ਪੂਰਾ ਦਾ ਪੂਰਾ ਯੋਗਦਾਨ ਆ ਤੇ ਮੈਂ ਬੜੀ ਖੁਸ਼ ਹਾਂ ਕਿ ਉਹਨਾਂ ਨੇ ਮੇਰੇ ਇਸ ਚੀਜ਼ ਨੂੰ ਮੇਰੇ ਨਾਲ ਪੂਰਾ ਹੱਥ ਸਾਥ ਦਿੱਤਾ ਹੈ। ਬੱਚਿਆਂ ਨੂੰ ਮੈਂ ਇਹੀ ਦੇਣਾ ਚਾਹੁੰਦੀ ਹਾਂ ਕਿ ਜੇ ਮੇਰੇ ਸੀਨੀਅਰ ਜੂਨੀਅਰ ਨੂੰ ਦੇਖੋ, ਸੁਣੋ ਉਹਨਾਂ ਦੀਆਂ ਗੱਲਾਂ ਕਿ ਉਹਨਾਂ ਕਿੱਦਾਂ ਇੱਥੇ ਪ੍ਰੈਕਟਿਸ ਕਰਕੇ ਕਿੱਥੋਂ ਤੱਕ ਪਹੁੰਚ ਪਹੁੰਚੇ ਆ ਤੇ ਇੰਟਰਨੈਸ਼ਨਲ ਤੱਕ ਗਏ ਆ। ਸਾਰੇ ਗਵਰਨਮੈਂਟ ਜੌਬ ਵੀ ਕਰਦੇ ਆ ਤੇ ਉਹ ਜਿੱਦਾਂ ਉਹਨਾਂ ਨੇ ਇੱਥੇ ਮਿਹਨਤ ਕੀਤੀ, ਉਹ ਵੀ ਉੱਦਾਂ ਮਿਹਨਤ ਕਰਕੇ ਤੇ ਆਪਣੀ ਜਿਹੜੀਆਂ ਪੋਜੀਸ਼ਨਾਂ ਹਾਸਲ ਕਰਨ। ਬਹੁਤ ਜ਼ਿਆਦਾ ਪ੍ਰੈਕਟਿਸ ਕਰਵਾਉਂਦੇ ਸੀ।
ਜਾਂਦੇ ਸੀ ਉਹ ਬੱਚੇ ਵੱਡੇ ਪੋਜੀਸ਼ਨਾਂ ਵੀ ਗਏ ਆ ਤੇ ਤੁਸੀਂ ਕੀ ਕਹਿਣਾ ਚਾਹੁੰਦੇ?
ਹਾਂਜੀ, ਸਰ ਦੇ ਅੰਡਰ ਆਪਾਂ ਖੇਡੇ ਆ, ਬਹੁਤ ਜ਼ਿਆਦਾ ਸਰ ਮਿਹਨਤ ਕਰਵਾਉਂਦੇ ਸੀ, ਜਿਹੜੇ ਕਿ ਅੱਜ ਅਸੀਂ ਉਹਨਾਂ ਦੀ ਗਰਾਊਂਡ ਸਾਂਭੀ ਆ, ਉਹਨਾਂ ਦੇ ਮਿਹਨਤ ਦੇ ਕਰਕੇ ਸਾਂਭੀ ਆ। ਤੇ ਜਿਹੜੇ ਮਤਲਬ ਕਿ ਮੇਰੇ ਦੀ ਸੀਨੀਅਰ ਦੀਦੀ ਆ, ਸਾਰੇ ਸਰ ਦੇ ਕੰਟਰੋਲ, ਸਰ ਦੀ ਮਿਹਨਤ ਨਾਲ ਹੀ ਅੱਜ ਇੰਨੀਆਂ ਕਿ ਵਧੀਆ ਪੋਜੀਸ਼ਨਾਂ ਤੇ ਹੈਗੀਆਂ, ਗਵਰਨਮੈਂਟ ਸਕੂਲ ਜੌਬ ਕਰਦੀਆਂ ਪਈਆਂ, ਕੋਈ ਮਤਲਬ ਆਪਣਾ ਸੈਂਟਰ ਖੋਲ੍ਹਿਆ। ਮਤਲਬ ਹਰ ਸਾਲ ਅਸੀਂ ਇਹੋ ਜਿਹੜਾ ਉਪਰਾਲਾ ਵਾ ਸਾਡਾ ਤੇ ਇਹੀ ਹੈ ਕਿ ਹਰ ਸਾਲ ਹੀ ਕਰਾਂਗੇ ਤੇ ਹਰ ਸਾਲ ਹੀ ਦੀਦੀ ਆਪਣਾ ਯੋਗਦਾਨ ਕਰਨਗੀਆਂ ਤੇ ਉਹ ਵੀ ਸਾਡੇ ਸਰ ਟੀਮ ਦੇ ਮੈਂਬਰ ਆ ਸਾਰੇ।